Hello students, welcome to Education World Gurdaspur. ਸੋ ਅੱਜ ਮੈਂ ਤੁਹਾਡੇ ਲਈ ਇੱਕ ਇੰਪੋਰਟੈਂਟ ਇਨਫੋਰਮੇਸ਼ਨ ਲੈ ਕੇ ਆਇਆ ਹਾਂ। 20 ਫਰਵਰੀ 2026 ssapunjab.org ਤੇ ਇੱਕ ਨੋਟੀਫਿਕੇਸ਼ਨ ਅਪਲੋਡ ਹੋਣ ਤੋਂ ਬਾਅਦ PSTET ਦੇਣ ਵਾਲੇ ਕੈਂਡੀਡੇਟ ਵਿੱਚ ਕਾਫੀ ਕਨਫਿਊਜ਼ਨ ਚੱਲ ਰਹੀ ਹੈ। ਸੋ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਪੰਜਾਬ ਸਰਕਾਰ ਇੱਕ ਸਪੈਸ਼ਲ ਟੈਟ ਲੈਣ ਜਾ ਰਹੀ ਹੈ, ਜੋ ਕਿ ਸਿਰਫ ਉਹਨਾਂ ਕੈਂਡੀਡੇਟਸ ਦਾ ਹੋਵੇਗਾ ਜਿਹੜੇ ਆਲਰੇਡੀ ਗਵਰਨਮੈਂਟ ਜੌਬਸ ਕਰ ਰਹੇ ਹਨ ਅਤੇ 2025-26 ਦੀਆਂ ਡੇਟਸ ਵਿੱਚ ਪ੍ਰਮੋਟ ਹੋ ਕੇ ਮਾਸਟਰ ਕੇਡਰ ਲੱਗੇ ਹਨ। ਇਹ ਪੇਪਰ ਅਲੱਗ-ਅਲੱਗ ਫੇਸਿਸ ਵਿੱਚ ਹੋਏਗਾ, ਜੋ ਜਾਣਕਾਰੀ ਅਫੀਸ਼ੀਅਲ ਨੋਟੀਫਿਕੇਸ਼ਨ ਦੇ ਵਿੱਚ ਦੱਸੀ ਜਾ ਚੁੱਕੀ ਹੈ। ਬਾਕੀ ਜਿਹੜੇ ਵੀ ਕੈਂਡੀਡੇਟਸ PSTET ਦਾ ਪੇਪਰ ਦੇ ਰਹੇ ਹਨ, ਉਹਨਾਂ ਸਾਰਿਆਂ ਦਾ ਪੇਪਰ 15 ਮਾਰਚ 2026 ਨੂੰ ਹੀ ਹੋਵੇਗਾ। ਸੋ ਅਗਰ ਕਿਸੇ ਤਰ੍ਹਾਂ ਦੀ ਕੋਈ ਚੇਂਜ ਆਵੇਗੀ ਤਾਂ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ। ਬਾਕੀ 7 ਮਾਰਚ 2026 ਨੂੰ ਸਿਰਫ PSTET special paper ਹੋਣ ਜਾ ਰਿਹਾ, ਜਿਹੜਾ ਕਿ ਸਿਰਫ ਗਵਰਨਮੈਂਟ ਜੌਬ ਕਰ ਰਹੇ ਕੈਂਡੀਡੇਟਸ ਦਾ ਹੋਵੇਗਾ। ਵਧੇਰੇ ਜਾਣਕਾਰੀ ਲਈ ਜੁੜੇ ਰਹੋ Education World Gurdaspur ਨਾਲ। Thank you.